ਲੋਕਾਂ ਨੇ ਕਦੇ ਮਜੀਠੀਆ ਦੇ ਅਸੀਂ ਕੀ ਕਿਹਾ ਸੀਗਾ? ਮਜੀਠੀਆ ਦੇ ਗਲ ਦੇ ਅੰਦਰ ਅਸੀਂ ਕੀ ਕਿਹਾ ਸੀਗਾ? ਰੱਸਾ ਪਾ ਕੇ ਲੈ ਕੇ ਆਵਾਂਗੇ। ਜਦੋਂ ਅਸੀਂ ਫੜ ਲਿਆਂਦਾ, ਕਹਿੰਦੇ ਵੀ ਕਿਉਂ ਫੜ ਲਿਆਂਦਾ? ਕਿਆ ਬਾਤ ਆ ਯਾਰ, ਐਨੇ ਯੂ ਟਰਨ, ਐਨੇ ਯੂ ਟਰਨ, ਐਨੇ ਯੂ ਟਰਨ ਜ਼ਿੰਦਗੀ ਦੀ ਦੇਖੀ ਅਸੀਂ ਤਾਂ। ਤੁਸੀਂ ਤਾਂ ਬਾਰ-ਬਾਰ, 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 ਜਿੰਨੇ ਮਰਜ਼ੀ FIR ਕਰਾ ਲਓ, ਜਿੰਨੇ ਮਰਜ਼ੀ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਬਿਲਕੁਲ ਬਿਲਕੁਲ, ਪੰਜਾਬ ਜਾਣਦਾਗਾ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦੀਆਂ ਸੇਵਾਵਾਂ ਲੈ ਕੇ, ਭਾਰਤੀ ਜਨਤਾ ਪਾਰਟੀ ਦੀਆਂ ਸੇਵਾਵਾਂ ਲੈ ਕੇ ਕਾਂਗਰਸ ਪਾਰਟੀ ਦੇ ਝੂਠਾ ਪਰਚਾ ਦਰਜ ਕਰਵਾਇਆ।
ਮੈਂ ਬੈਠੋ ਜੀ।
ਤੁਹਾਡਾ ਸਭ ਜਾਣਦਾ ਪੰਜਾਬ ਕਿ ਤੁਹਾਡੇ ਘਰ ਦੇ ਥੱਲੇ ਭਾਰਤੀ ਜਨਤਾ ਪਾਰਟੀ ਰਹਿੰਦੀ ਆ, ਘਰ ਦੇ ਉੱਤੇ ਕਾਂਗਰਸ ਪਾਰਟੀ ਰਹਿੰਦੀ ਆ। ਔਰ ਇਸੇ ਗੱਲ ਕਰਕੇ ਤੁਸੀਂ ਲੋਕਾਂ ਨੇ ਬੀਜੇਪੀ ਦੀ ਹਮਾਇਤ ਲੈ ਕੇ, ਬੀਜੇਪੀ ਦੇ ਆਪਦੇ ਲਿੰਕ ਵਰਤ ਕੇ ਸਾਡੇ ਉੱਪਰ ਝੂਠਾ ਮੁਕੱਦਮਾ ਦਰਜ ਕਰਾਇਆ। ਜਿੰਨੇ ਮਰਜ਼ੀ, welcome speaker ਸਾਹਿਬ, welcome ਆ, ਸਵਾਗਤ ਆ ਇਸ FIR ਦਾ, ਇਸ FIR ਦਾ ਸਵਾਗਤ ਆ। ਇੱਕ ਨਹੀਂ 100 FIR ਕਰਾਓ, 50 ਕਰਾਓ, 100 ਕਰਾਓ, ਜਿੰਨੀਆਂ ਮਰਜ਼ੀ ਕਰਾਓ, ਜਿੰਨੀਆਂ ਮਰਜ਼ੀ ਕਰਾਓ।
Thank you, thank you, thank you, thank you, thank you, thank you,
ਅਸੀਂ ਤੁਹਾਡੇ ਵਾਂਗੂ ਡਰਦੇ ਨਹੀਂ, ਅਸੀਂ ਤੁਹਾਡੇ ਵਾਂਗੂ ਡਰਦੇ ਨਹੀਂ। ਜਿੰਨੀਆਂ ਮਰਜ਼ੀ FIR ਕਰਾਉਣ, ਬਿਲਕੁਲ ਠੋਕ ਕੇ ਜਵਾਬ ਦੇਵਾਂਗੇ। ਪਤਾ ਲੱਗ ਗਿਆ, ਬਿੱਲੀ ਥੈਲੇ ਚੋਂ ਬਾਹਰ ਆ ਗਈ। ਲੋਕਾਂ ਨੂੰ ਪਤਾ ਲੱਗ ਗਿਆ ਕਿ Partap Singh Bajwa ਦੇ ਭਾਰਤੀ Janata party ਦੇ ਨਾਲ ਕਿੱਡੇ ਵੱਡੇ ਅੱਛੇ ਸੰਬੰਧ ਨੇਗੇ।
thank you, thank you. ਮੈਂ ਇੱਕੋ ਮਿੰਟ ਜੀ, ਮੇਰੀ ਬਾਜਵਾ ਸਾਹਿਬ, ਤੁਸੀਂ ਵੀ ਗੱਲ ਸੁਣ ਲਓ। ਮੈਂ ਇੱਧਰ ਇੱਕ ਮਿੰਟ ਜੀ, ਇੱਕ ਮਿੰਟ ਪਲੀਜ਼ ਬੈਠੋ, ਇੱਕ ਮਿੰਟ ਬੈਠੋ ਤੁਸੀਂ, ਮੈਨੂੰ ਤੇ ਗੱਲ ਕਰਨ ਦਿਓ, ਮੈਨੂੰ ਗੱਲ ਤਾਂ ਕਰ ਲੈਣ ਦਿਓ। ਚਲੋ ਬੈਠੋ ਤੁਸੀਂ। ਮੈਂ ਟ੍ਰੈਜਰੀ ਬੈਂਚਸ ਨੂੰ ਔਰ ਆਪੋਜੀਸ਼ਨ ਬੈਂਚਸ ਨੂੰ ਦੋਹਾਂ ਨੂੰ ਬੇਨਤੀ ਕਰਦਾ ਕਿ ਮੇਰੇ ਲਈ ਤੁਸੀਂ ਦੋਨੋਂ ਬਰਾਬਰ ਹੋ ਔਰ ਇੱਥੇ ਇਸ ਮੁਕੱਦਸ ਸਦਨ ਦੇ ਵਿੱਚ ਆਪਾਂ ਨੂੰ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਮਸਲੇ ਹੱਲ ਕਰਨ ਲਈ ਭੇਜਿਆ, ਉਹਨਾਂ ਦੇ ਵਿਚਾਰ ਕਰਨ ਲਈ ਭੇਜਿਆ। ਔਰ ਮੈਂ ਬੇਨਤੀ ਕਰਦਾ ਕਿ ਜਿਹੜਾ ਇਹ ਸਦਨ ਦਾ ਜਿਹੜਾ ਕੰਮ ਹੈ, ਉਹ ਕਿਸੇ ਵੀ ਕਾਇਦੇ ਕਾਨੂੰਨ ਦੇ ਨਾਲ ਚੱਲਦਾ, ਕਿਸੇ ਰੂਲ ਨਾਲ ਚੱਲਦਾ। ਸੋ ਆਪਾਂ ਉਹਨਾਂ ਰੂਲਸ ਦੇ ਮੁਤਾਬਕ ਕੰਮ ਕਰਾਂਗੇ। ਤੁਸੀਂ ਆਪਣੀ ਆਪਣੀ ਪਾਰਟੀ ਦੀ ਗੱਲ ਵੀ ਕਰ ਸਕਦੇ ਹੋ, ਪਰ ਇਹ ਸਦਨ ਦੇ ਵਿੱਚ ਆ ਕੇ ਮੇਰੀ ਤਵੱਕੋ ਹੈ ਕਿ ਆਪਾਂ ਨੂੰ ਪੰਜਾਬ ਨੂੰ ਅੱਗੇ ਰੱਖ ਕੇ ਗੱਲ ਕਰਨੀ ਹੈ। ਪੰਜਾਬ ਦੇ 3 ਕਰੋੜ ਲੋਕਾਂ ਨੂੰ ਆਪਾਂ ਜਵਾਬਦੇਹ ਹੈ, ਪੰਜਾਬੀ ਜਿਹੜੇ ਦੁਨੀਆ ਦੇ ਵਿੱਚ ਬੈਠੇ ਉਹਨਾਂ ਨੂੰ ਆਪਾਂ ਜਵਾਬਦੇਹ ਹੈ। ਔਰ ਤੁਹਾਡੇ ਬਿਲਕੁਲ 2 ਦਿਨ ਦਾ ਸਮਾਂ ਇਸੇ ਲਈ ਵਧਾਇਆ ਗਿਆ ਕਿ ਤੁਸੀਂ ਸਾਰੇ ਸਾਥੀ ਆਪਣੀਆਂ ਆਪਣੀਆਂ ਗੱਲਾਂ ਰੱਖ ਸਕੋ। ਜੋ ਵੀ ਪੰਜਾਬ ਦੇ ਲੋਕਾਂ ਦੇ ਮੁੱਦੇ ਨੇ, ਜਿਹੜੇ ਤੁਸੀਂ ਰੱਖਣੇ ਚਾਹੁੰਦੇ ਆ, ਤੁਹਾਨੂੰ ਰੱਖਣ ਦਾ ਮੌਕਾ ਮਿਲੇਗਾ। ਸੋ ਮੈਂ ਬੇਨਤੀ ਕਰਦਾ ਕਿ ਆਪਾਂ ਸਦਨ ਨੂੰ ਸਹੀ ਤਰੀਕੇ ਨਾਲ ਚੱਲਣ ਦਈਏ। ਤੁਹਾਡੀ ਗੱਲ ਤੁਹਾਨੂੰ ਰੱਖਣ ਦਾ ਮੌਕਾ ਦਿੱਤਾ ਜਾਏਗਾ। ਬੈਠੋ ਪਲੀਜ਼।